ਤੇ ਹਰ ਵਕਤ ਜੱਟਾਂ ਨੂੰ, ਜੱਟਾਂ ਨੂੰ, ਜੱਟਾਂ ਨੂੰ, ਜੱਟਾਂ ਦੀਆਂ ਧੀਆਂ ਭੈਣਾਂ ਨੂੰ ਮਾੜਾ ਬੋਲਿਆ ਕਿ ਇੱਧਰ ਜੱਟਾਂ ਨੂੰ ਇਕੱਠੇ ਕਰੋ, ਦੂਜੇ ਪਾਸੇ ਰਵਿਦਾਸੀਏ ਸਿੰਘ ਹੋ ਗਏ, ਮਜ਼੍ਹਬੀ ਸਿੰਘ ਹੋ ਗਏ, ਵੀ ਉਹਨਾਂ ਨੂੰ ਇਕੱਠੇ ਕਰੋ। ਇੱਥੇ ਤੁਸੀਂ ਫਸਾਦ ਖੜ੍ਹਾ ਕਰ ਦਿਓ, ਯਾਨੀ ਕਿ ਟਕਰਾਅ ਕਰਾ ਦਿਓ। ਜਿਹੜੀ ਅੱਗ ਲੱਗਦੀ ਹੈ ਜਾਤੀਵਾਦ ਦੇ ਨਾਂ ਤੇ, ਉਹ ਅੱਗ ਲਾ ਦਿਓ। ਤੇ ਨਾਮ ਅਸੀਂ ਪ੍ਰਚਾਰਕ ਹਾਂ ਜੀ ਸਿੱਖ ਕੌਮ ਦੇ। ਵੀ ਜੇ ਪ੍ਰਚਾਰਕ ਜਾਤੀ ਤੌਰ ਤੇ ਅੱਗ ਲਾ ਰਹੇ ਨੇ ਹਰ ਵਕਤ, ਜੱਟਾਂ ਦੀਆਂ ਧੀਆਂ ਭੈਣਾਂ, ਜੱਟਾਂ ਦੀਆਂ ਧੀਆਂ ਭੈਣਾਂ, ਤੇ ਦੂਜਿਆਂ ਦੀਆਂ ਧੀਆਂ ਭੈਣਾਂ ਹੈ ਨਹੀਂ। ਤੁਸੀਂ ਇਕੱਠ ਕਰ ਲਿਆ, ਕੱਲ੍ਹ ਨੂੰ ਐਸਸੀ ਭਾਈਚਾਰਾ ਉੱਥੇ ਇਕੱਠ ਕਰ ਲੂਗਾ, ਫਿਰ ਕੀ ਬਣੂ? ਇਹ ਸਿੱਧ ਕਰ, ਚਾਹੇ ਤੇ ਕਹੇ ਮੈਂ ਸਿੱਖ ਨਹੀਂ ਹੈਗਾ। ਜੇ ਸਿੱਖ ਹੈ ਫਿਰ ਤੂੰ ਜਾਤੀ ਤੌਰ ਤੇ ਇਹ ਸ਼ਬਦ ਨਹੀਂ ਵਰਤ ਸਕਦਾ। ਫੁਕਰੀਆਂ ਗੱਲਾਂ, ਚਾਦਰਾ ਲੱਗਾ ਹੁੰਦਾ, ਮੋਰਨੀ ਪਿੱਛੇ ਪਵਾਈ ਹੈ ਤੇ ਸਿੱਧੂ ਮੂਸੇਵਾਲੇ ਦਾ ਗੀਤ ਲੱਗਾ ਹੁੰਦਾ। ਤੇ ਇਹ ਕਿੰਨੀ ਕੁ ਅਕਲ ਹੈ ਬਈ? ਤੀਜਾ ਉੱਥੇ ਖੜ੍ਹਾ ਸੀ ਮਾਨ ਬਠਿੰਡੇ ਵਾਲਾ ਨਸ਼ੇੜੀ। ਇਹਦਾ ਤੁਸੀਂ ਟੈਸਟ ਕਰਾ ਕੇ ਦੇਖੋ, ਇਹ ਨਸ਼ਾ ਕਰਦਾ ਹਰ ਵਕਤ। 2, 3, 4, 5 ਜਿਹੜੇ ਪੰਜਾਬ ਦੇ ਵਿੱਚ ਜਾਤੀਵਾਦ ਦਾ ਮੁੱਦਾ ਭੜਕਾ ਕੇ ਅੱਗ ਲਾਉਣ ਵਾਲੇ ਨੇ, ਉਹਨਾਂ ਦੀ ਗੱਲਬਾਤ ਕਰਨੀ ਹੈ। ਆਪ ਸਭ ਨੂੰ ਪਤਾ ਹੈ ਕਿ ਡਾਕਟਰ ਰੰਗਰੇਟੇ ਤੇ ਇੱਕ ਪਰਚਾ ਪਵਾਇਆ ਹੈ, ਜਿਹੜੇ ਦੋਸ਼ ਲਾਏ ਗਏ ਸੀ ਕਿ ਜੱਟਾਂ ਦੀਆਂ ਧੀਆਂ ਭੈਣਾਂ ਨੂੰ ਉਹਨੇ ਗਲਤ ਸ਼ਬਦ ਵਰਤੇ ਨੇ। ਜਦੋਂ ਮੈਂ ਆਪਣੀ ਗੱਲ ਕਰਦਾ, ਮੈਂ ਅੱਜ ਤੱਕ ਔਰਤ ਪ੍ਰਤੀ ਕੋਈ ਇਹੋ ਜਿਹੀ ਸ਼ਬਦਾਵਲੀ ਨਾ ਵਰਤੀ ਹੈ, ਨਾ ਵਰਤਣੀ ਹੈ। ਜਿਹੜਾ ਵੀ ਕੋਈ ਕਿਸੇ ਧੀ ਭੈਣ ਨੂੰ ਗਲਤ ਬੋਲਦਾ ਹੈ, ਉਹ ਗਲਤ ਹੀ ਰਹੂਗਾ। ਪਰ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਨੇ ਜਿਹੜੀ ਗੱਲ ਕੀਤੀ ਹੈ, ਉਹਨੇ ਇੱਕ ਗਾਣੇ ਦੇ ਥਰੂ ਇਹ ਕਹਿਣ ਦੀ ਕੋਸ਼ਿਸ਼ ਕੀਤੀ, ਜੱਟਾਂ ਦੀ ਕੁੜੀ ਜਾਂ ਗੁਜਰਾਤ ਦੀ ਕੁੜੀ, ਇਹ ਤਕਰੀਬਨ ਬਹੁਤ ਕੁਝ ਵਾਇਰਲ ਹੋਇਆ। ਜਿਹੜੇ ਫੁਕਰੇ ਕਲਾਕਾਰ ਨੇ, ਜਦੋਂ ਪਰਚਾ ਕਰਵਾਉਣ ਦੀ ਗੱਲ ਆਉਂਦੀ ਹੈ, ਉਦੋਂ ਸਾਡੀ ਜ਼ਬਾਨ ਕਿਉਂ ਨਹੀਂ ਖੁੱਲ੍ਹਦੀ? ਸਭ ਤੋਂ ਵੱਡੀ ਗੱਲ, ਜਿਹੜਾ ਬੰਦਾ, ਜਿਹੜਾ ਇਨਸਾਨ ਇਹ ਕਹਿੰਦਾ ਕਿ ਮੈਂ ਸਿੱਖ ਹਾਂ, ਮੈਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਮੁਤਾਬਕ ਜੀਵਨ ਜੀ ਰਿਹਾ, ਉਹ ਮਨੁੱਖ ਦੀ, ਉਹ ਇਨਸਾਨ ਦੀ ਕੋਈ ਜਾਤ ਪਾਤ ਹੋ ਨਹੀਂ ਸਕਦੀ। ਹੁਣ ਜਿਹੜੀ ਮੈਂ ਗੱਲਬਾਤ ਕਰਨੀ, ਥੋੜ੍ਹਾ ਜਿਹਾ ਧਿਆਨ ਦਿਓ। ਬਾਪੂ ਬਲਕੌਰ ਸਿੰਘ ਜਿਹੜੇ ਚਾਦਰਾ ਲਾਉਂਦੇ ਨੇ, ਪੜ੍ਹੇ ਲਿਖੇ ਨੇ, ਉਹਨਾਂ ਦੀਆਂ ਇੰਟਰਵਿਊ ਤੁਸੀਂ ਦੇਖੋ। ਉਹ ਕਹਿੰਦੇ ਵੱਡੇ ਵੱਡੇ ਸਰਦਾਰਾਂ ਨੇ ਜਿਹੜੀਆਂ ਜੰਗੀਰਾਂ ਲਈਆਂ ਨੇ, ਅੰਗਰੇਜ਼ਾਂ ਦੇ ਨਾਲ ਟੌਟੀ ਕਰਕੇ ਲਈਆਂ ਨੇ, ਮਹਾਰਾਜਾ ਪਟਿਆਲੇ ਦੀ ਖੁਸ਼ਾਮਦ ਕਰਕੇ, ਜਾਣੀ ਕਿ ਟੌਟੀ ਕਰਕੇ ਲਈਆਂ ਨੇ। ਉਹਨਾਂ ਨੇ ਇਹ ਸ਼ਬਦ ਵਰਤੇ ਹੋਏ ਨੇ।
ਦੂਜੀ ਗੱਲ, ਜਦੋਂ ਤੁਸੀਂ ਧੀਆਂ ਭੈਣਾਂ ਨੂੰ ਗਲਤ ਬੋਲਣ ਦੀ ਜਾਂ ਹੋਰ ਤਰੀਕੇ ਨਾਲ ਗੱਲਬਾਤ ਕਰਨ ਦੀ ਗੱਲ ਕਰਦੇ ਹੋ, ਤਾਂ ਡਾਕਟਰ ਹਰਸ਼ਿੰਦਰ ਕੌਰ ਜਿਹੜੇ ਪਟਿਆਲੇ ਵਾਲੇ ਆ, ਉਹਨਾਂ ਦੀ ਇੰਟਰਵਿਊ ਤੁਸੀਂ ਸੁਣ ਕੇ ਦੇਖੋ ਕਿ ਕਿਵੇਂ ਸਾਡੇ ਪੰਜਾਬ ਦੀਆਂ ਕੁੱਖਾਂ ਦੇ ਵਿੱਚ ਜਿਹੜੇ ਭਈਏ ਨੇ ਉਹਨਾਂ ਦੀ ਪੈਦਾਇਸ਼ ਹੋ ਰਹੀ ਹੈ। ਇਹ ਮੈਂ ਨਹੀਂ ਕਹਿ ਰਿਹਾ, ਡਾਕਟਰ ਹਰਸਿੰਦਰ ਕੌਰ ਜਿਹੜੇ ਪਟਿਆਲੇ ਵਾਲੇ ਨੇ, ਪ੍ਰੋਫੈਸਰ ਸਾਹਿਬ ਸਿੰਘ ਜੀ ਜਿਹੜੇ ਹੋਏ ਨੇ, ਉਹਨਾਂ ਦੀ ਉਹ ਦੋਹਤੀ ਹੈ। ਉਹ ਵੀਡੀਓ ਸੁਣ ਕੇ ਦੇਖ ਲਿਓ। ਤੀਜੀ ਗੱਲ, ਜਿਹੜੀ ਲੱਡੇ ਵਾਲੀ ਕੋਠੀ ਹੈ ਉਹਦਾ ਇਤਿਹਾਸ ਕੀ ਹੈ? ਅੱਜ ਵੀ ਉਹ ਕੋਠੀ ਧੂਰੀ ਦੇ ਕੋਲ ਲੱਡਾ ਪਿੰਡ ਹੈ, ਉਹ ਹੈਗੀ ਹੈ। ਉੱਥੇ ਇੱਕ ਜ਼ਿਮੀਂਦਾਰਾਂ ਦੀ ਕੁੜੀ ਪਟਿਆਲੇ ਵਾਲੇ ਰਾਜੇ ਨੇ ਪਸੰਦ ਕੀਤੀ। ਉਹ ਕੋਠੀ ਤਾਂ ਬਣੀ, ਉਹ ਕੋਠੀ ਦੇ ਵਿੱਚ ਬਰਾਤ ਦਾ ਉਤਾਰਾ ਹੋਣਾ ਸੀ, ਪਰ ਉਹ ਕੁੜੀ ਕੋਠੇ ਤੋਂ ਛਾਲ ਮਾਰ ਕੇ ਮਰ ਗਈ ਸੀ ਤੇ ਉਸ ਪਰਿਵਾਰ ਦੇ ਨਾਮ ਪਟਿਆਲੇ ਵਾਲੇ ਰਾਜੇ ਨੇ ਕਈ ਪੱਟੇ ਜ਼ਮੀਨ ਲਾਈ ਸੀ। ਇਹ ਸੱਚਾਈ ਹੈ, ਹਕੀਕਤ ਹੈ, ਇਤਿਹਾਸ ਹੈ। ਚਲੋ, ਕਿਸੇ ਦੀ ਵੀ ਕੋਈ ਧੀ ਭੈਣ ਹੋਵੇ, ਮੈਂ ਜਾਤੀ ਤੌਰ ਤੇ ਗੱਲ ਨਹੀਂ ਕਰਨੀ, ਜਿਹੜਾ ਵੀ ਇਨਸਾਨ ਗਲਤ ਬੋਲੂ ਉਹਨੂੰ ਸਜ਼ਾ ਮਿਲੇ, ਮੈਂ ਇਹ ਗੱਲ ਸ਼ਰੇਆਮ ਕਹਿਣਾ। ਪਰ ਜਦੋਂ ਤੁਸੀਂ ਫੇਸਬੁੱਕ ਤੇ ਵਿਦਵਾਨ ਬਣ ਕੇ, ਜਿਵੇਂ ਸਭ ਤੋਂ ਪਹਿਲਾਂ ਮਖੂ ਹੈ, ਹਰਪ੍ਰੀਤ ਸਿੰਘ ਮਖੂ, ਉਹ ਇੱਕ ਜਰਨਲਿਸਟ ਪੱਤਰਕਾਰ ਵੀ ਹੈ, ਉਹਦੀ ਸਾਕਾ ਸਰਹੰਦ ਕੈਸਟ ਆਈ ਸੀ, ਇੱਕ ਆਪਣੇ ਆਪ ਨੂੰ ਪ੍ਰਚਾਰਕ ਵੀ ਕਹਿੰਦਾ ਹੈ। ਹੁਣ ਪ੍ਰਚਾਰਕ ਜਿਹੜਾ ਹੈ ਉਹ ਗੱਲ ਕਰਦਾ ਗੁਰੂ ਗ੍ਰੰਥ ਸਾਹਿਬ ਦੀ ਤੇ ਹਰ ਵਕਤ ਜੱਟਾਂ ਨੂੰ, ਜੱਟਾਂ ਨੂੰ, ਜੱਟਾਂ ਨੂੰ, ਜੱਟਾਂ ਦੀਆਂ ਧੀਆਂ ਭੈਣਾਂ ਨੂੰ ਮਾੜਾ ਬੋਲਿਆ ਤੇ ਨਾਲ ਇਹ ਜਾਤੀ ਤੌਰ ਤੇ ਵੀ ਗੱਲ ਕਰ ਰਿਹਾ। ਮਖੂ ਨੂੰ ਮੈਂ ਬੇਨਤੀ ਕਰਦਾ, ਪਹਿਲਾਂ ਤੂੰ ਇਹ ਸਿੱਧ ਕਰ, ਤੂੰ ਪ੍ਰਚਾਰਕ ਹੈ ਜਾਂ ਜੱਟ ਹੈ, ਤੂੰ ਸਿੱਖ ਹੈ ਜਾਂ ਜੱਟ ਹੈ, ਇਹ ਦੱਸ। ਜੇ ਤੂੰ ਪ੍ਰਚਾਰਕ ਹੈ ਫਿਰ ਤੂੰ ਜਾਤੀ ਸ਼ਬਦ ਕਿਉਂ ਵਰਤ ਰਿਹਾ? ਤੈਨੂੰ ਕੀ ਹੱਕ ਹੈ? ਦੂਜਿਆਂ ਤੁਸੀਂ ਕਹਿੰਦੇ ਹੋ ਆਰਐਸਐਸ ਦਾ ਗਲਬ ਹੈ ਜੀ, ਤੂੰ ਜਿਹੜੇ ਸ਼ਬਦ ਤੂੰ ਕਥਾ ਕਰਦਾ ਹੋਇਆ ਇਹ ਬੋਲ ਰਿਹਾ ਹੈ, ਇਹ ਕਿੰਨੇ ਕੁ ਤੇਰੇ ਲਈ ਜਾਇਜ਼ ਨੇ? ਇਹ ਸਿੱਧ ਕਰ, ਚਾਹੇ ਤੇ ਕਹੇ ਮੈਂ ਸਿੱਖ ਨਹੀਂ ਹੈਗਾ। ਜੇ ਸਿੱਖ ਹੈ ਫਿਰ ਤੂੰ ਜਾਤੀ ਤੌਰ ਤੇ ਇਹ ਸ਼ਬਦ ਨਹੀਂ ਵਰਤ ਸਕਦਾ।
ਇੱਕ ਨਾਲ ਇਹਦੇ ਸੁਖਵਿੰਦਰ ਸਿੰਘ ਪੀਪੀ, ਜਿਹੜਾ ਪੁਲਿਸ ਦੇ ਵਿੱਚ ਸੀ ਪਹਿਲਾਂ, ਸ਼ਾਇਦ ਹੁਣ ਵੀ ਹੈ, ਮੈਨੂੰ ਪਤਾ ਨਹੀਂ ਬਹੁਤਾ, ਉਹ ਹੈ। ਉਹ ਹਰ ਵਕਤ ਫੁਕਰੀਆਂ ਗੱਲਾਂ, ਚਾਦਰਾ ਲੱਗਾ ਹੁੰਦਾ, ਮੋਰਨੀ ਪਿੱਛੇ ਪਵਾਈ ਹੈ ਤੇ ਸਿੱਧੂ ਮੂਸੇਵਾਲੇ ਦਾ ਗੀਤ ਲੱਗਾ ਹੁੰਦਾ। ਤੇ ਇਹ ਕਿੰਨੀ ਕੁ ਅਕਲ ਹੈ ਬਈ, ਜਿਹੜਾ ਬੰਦਾ ਪੁਲਿਸ ਦੇ ਵਿੱਚ ਡਿਊਟੀ ਕਰ ਚੁੱਕਾ ਹੋਵੇ ਜਾਂ ਕਰਦਾ ਹੋਵੇ, ਸਮਾਜ ਸੇਵੀ ਅਖਵਾਉਂਦਾ ਹੋਵੇ, ਤੇ ਉਹ ਇਹ ਜੱਟਵਾਦ ਨੂੰ ਜਾਂ ਕੌਮੀ ਤੌਰ ਤੇ ਕਿਸੇ ਕੌਮ ਨੂੰ ਬੜਾਵਾ ਦਿੰਦਾ ਹੋਵੇ, ਇਹ ਕਿੱਧਰਲੀ ਸਿਆਣਪ ਹੈ? ਤੀਜਾ ਉੱਥੇ ਖੜਾ ਸੀ ਮਾਨ ਬਠਿੰਡੇ ਵਾਲਾ ਨਸ਼ੇੜੀ, ਜਿਹਦਾ ਕੰਮ ਫੇਸਬੁੱਕ ਤੋਂ ਪੈਸੇ ਕਮਾਉਣੇ ਹੁੰਦੇ ਆ। ਇਹਦਾ ਤੁਸੀਂ ਟੈਸਟ ਕਰਾ ਕੇ ਦੇਖੋ, ਇਹ ਨਸ਼ਾ ਕਰਦਾ ਹਰ ਵਕਤ। ਹੁਣ ਇਹ ਲੋਕ ਨੇ ਜਿਹੜੇ ਡਾਕਟਰ ਰੰਗਰੇਟੇ ਦੇ ਖਿਲਾਫ ਦਰਖਾਸਤਾਂ ਦੇ ਕੇ ਆਏ, ਪਰਚਾ ਹੋ ਗਿਆ। ਇੱਕ ਮਖੂ ਦੀ ਮੈਂ ਤੁਹਾਨੂੰ ਇੱਥੇ ਕਰਤੂਤ ਹੋਰ ਦੱਸਣ ਲੱਗਾ। ਕਹਿੰਦਾ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਅਪੀਲ ਹੈ, ਜੇ ਤੁਸੀਂ ਹੁਣ ਨਾ ਆਏ ਨਾ, ਇੱਥੇ ਧਰਨਾ ਨਾ ਲਾਇਆ, ਮੈਂ ਤੁਹਾਡੀਆਂ ਸਟੇਜਾਂ ਤੇ ਆ ਕੇ ਬੋਲੂੰਗਾ ਨਹੀਂ। ਕਹਿੰਦਾ ਇਹ ਮਖੂ ਕਿਸਾਨ ਜਥੇਬੰਦੀਆਂ ਨੂੰ ਕਹਿੰਦਾ। ਇਹ ਕਹਿਣ ਤੋਂ ਭਾਵ ਕੀ ਹੈ ਕਿ ਇੱਧਰ ਜੱਟਾਂ ਨੂੰ ਇਕੱਠੇ ਕਰੋ, ਦੂਜੇ ਪਾਸੇ ਜਿਹੜੇ ਐਸਸੀ ਕੈਟਾਗਰੀ ਦੇ ਭਾਈਚਾਰੇ ਨੇ, ਜਿਵੇਂ ਰਵਿਦਾਸੀਏ ਸਿੰਘ ਹੋ ਗਏ, ਮਜ਼੍ਹਬੀ ਸਿੰਘ ਹੋ ਗਏ, ਵੀ ਉਹਨਾਂ ਨੂੰ ਇਕੱਠੇ ਕਰੋ, ਇੱਥੇ ਤੁਸੀਂ ਫਸਾਦ ਖੜਾ ਕਰ ਦਿਓ, ਜਾਣੀ ਕਿ ਟਕਰਾਅ ਕਰਾ ਦਿਓ, ਜਿਹੜੀ ਅੱਗ ਲੱਗਦੀ ਹੈ ਜਾਤੀਵਾਦ ਦੇ ਨਾਂ ਤੇ ਉਹ ਅੱਗ ਲਾ ਦਿਓ। ਇਹ ਉਹ ਸ਼ਖਸ ਨੇ ਮਖੂ ਵਰਗੇ। ਤੇ ਨਾਮ ਅਸੀਂ ਪ੍ਰਚਾਰਕ ਹਾਂ ਜੀ ਸਿੱਖ ਕੌਮ ਦੇ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਨੂੰ ਮੰਨਦੇ ਹਾਂ ਜੀ। ਤੇ ਫਿਰ ਜਦੋਂ ਗੱਲਾਂ ਕਰਨਗੇ ਵੱਡੀਆਂ ਵੱਡੀਆਂ, ਇਹਦੀ ਨਾ ਮੇਰੇ ਕੋਲ ਇੱਕ ਆਡੀਓ ਆਈ ਹੋਈ ਹੈ, 2.5 ਲੱਖ ਰੁਪਏ ਦੀ ਇਹਨੇ ਠੱਗੀ ਮਾਰੀ ਸੀ ਕਿਸੇ ਬੰਦੇ ਨਾਲ, ਉਹਦੀ ਆਡੀਓ ਮੇਰੇ ਕੋਲ ਪਈ ਆ। ਹਾਲਾਂਕਿ ਮੇਰੇ ਤੇ ਵੀ ਇਹਨੇ ਇਲਜ਼ਾਮ ਲਾਏ ਸੀ ਪਾਣੀਪਤ ਵਾਲੇ ਜਾਂ ਹੋਰ ਬੰਦਿਆਂ ਦੀ ਇੰਟਰਵਿਊ ਕਰਕੇ। ਤੁਹਾਡੇ ਕੋਲ ਕੋਈ ਅਥਾਰਟੀ ਨਹੀਂ ਹੈਗੀ ਕਿ ਤੁਸੀਂ ਪੈਸੇ ਦਵਾਓ। ਅਗਲਾ ਅਦਾਲਤ ਵਿੱਚ ਜਾਵੇ, ਕੋਰਟ ਵਿੱਚ ਜਾਵੇ, ਕੇਸ ਕਰੇ, ਉੱਥੇ ਅਗਲਾ ਨਿਬੜ ਜਾਂਦਾ ਹੁੰਦਾ। ਪਰ ਮੈਂ ਉਸ ਵਿਸ਼ੇ ਤੇ ਗੱਲ ਨਹੀਂ ਕਰਨੀ, ਮੈਂ ਜਿਹੜੀ ਡਾਕਟਰ ਰੰਗਰੇਟੇ ਤੇ ਕੇਸ ਹੋਇਆ ਉਹਦੇ ਵਿਸ਼ੇ ਤੇ ਗੱਲ ਕਰਨੀ ਆ। ਹੁਣ ਜੇ ਤੁਸੀਂ ਪਰਚਾ ਕਰਵਾਇਆ ਤਾਂ ਤੁਹਾਡੇ ਤੇ ਪਰਚਾ ਹੋ ਜਾਊਗਾ, ਤੁਸੀਂ ਇਕੱਠ ਕਰ ਲਿਆ, ਕੱਲ੍ਹ ਨੂੰ ਐਸਸੀ ਭਾਈਚਾਰਾ ਉੱਥੇ ਇਕੱਠ ਕਰ ਲੂਗਾ, ਫਿਰ ਕੀ ਬਣੂ? ਫਿਰ ਕਹਿਣਗੇ ਜੀ ਆਹ ਦੇਖੋ ਹਕੂਮਤ ਧੱਕਾ ਕਰਦੀ ਹੈ। ਹਕੂਮਤ ਧੱਕਾ ਕਰੂ ਜੇ ਤੁਸੀਂ ਫਸਾਦ ਪਾਉਂਦੇ ਹੋ, ਜਾਤੀ ਤੌਰ ਤੇ ਤੁਸੀਂ ਮਸਲੇ ਉਭਾਰਦੇ ਹੋ, ਲੋਕਾਂ ਦੇ ਵਿੱਚ ਲੜਾਈ ਝਗੜਾ ਕਰਾਉਂਦੇ ਹੋ, ਫਿਰ ਪਰਚੇ ਤਾਂ ਹੋਣੇ ਹੀ ਹੋਣੇ ਆ, ਫਿਰ ਹਕੂਮਤ ਧੱਕਾ ਤੇ ਕਰੂ ਕਰੂ। ਮੈਂ ਇਹਨਾਂ ਸਾਰਿਆਂ ਨੂੰ ਬੇਨਤੀ ਕਰਦਾ, ਤੁਹਾਡਾ ਕੰਮ ਚੈਨਲਾਂ ਰਾਹੀਂ ਪੈਸੇ ਕਮਾਉਣਾ ਹੈ, ਲੋਕਾਂ ਨੂੰ ਲੜਾਉਣਾ ਹੈ ਆਪਸ ਵਿੱਚ, ਜਾਤੀ ਤੌਰ ਤੇ ਮਸਲੇ ਭਖਾਉਣੇ ਹੁੰਦੇ ਆ। ਮਖੂ ਨੂੰ ਬੇਨਤੀ ਕਰ ਦਿੰਦਾ, ਤੂੰ ਯਾਰ ਇੱਕ ਪ੍ਰਚਾਰਕ ਹੈ, ਦੋ ਸਵਾਲ ਨੇ ਤੇਰੇ ਅੱਗੇ, ਤੂੰ ਆਪ ਹੀ ਜਵਾਬ ਦੇਈਂ। ਤੂੰ ਇਹ ਦੱਸੀਂ ਵੀ ਸਿੱਖ ਹੈ ਜਾਂ ਜੱਟ ਹੈ, ਇਹ ਦੱਸੀਂ।
ਫਿਰ ਫੈਸਲਾ ਸੰਗਤ ਨੇ ਕਰਨਾ ਵੀ ਜੇ ਪ੍ਰਚਾਰਕ ਜਾਤੀ ਤੌਰ ਤੇ ਅੱਗ ਲਾ ਰਹੇ ਨੇ ਹਰ ਵਕਤ, ਜੱਟਾਂ ਦੀਆਂ ਧੀਆਂ ਭੈਣਾਂ, ਜੱਟਾਂ ਦੀਆਂ ਧੀਆਂ ਭੈਣਾਂ, ਤੇ ਦੂਜਿਆਂ ਦੀਆਂ ਧੀਆਂ ਭੈਣਾਂ ਹੈ ਨਹੀਂ? ਹੋਰ ਇੱਥੇ ਲੋਕ ਪੰਜਾਬ ਵਿੱਚ ਵਸਦੇ ਨਹੀਂ? ਉਹਨਾਂ ਬਾਰੇ ਕੀ ਖਿਆਲ ਹੈ? ਮੈਂ ਜਾਤੀ ਤੌਰ ਤੇ ਕਦੇ ਵੀ ਇਹ ਸ਼ਬਦ ਨਹੀਂ ਵਰਤੇ। ਮਾਨਸ ਕੀ ਜਾਤ ਸਭੈ ਏਕੈ ਪਹਿਚਾਣਬੋ। ਇੱਥੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਮੁਤਾਬਕ ਕੋਈ ਜਾਤ ਪਾਤ ਨਹੀਂ, ਸਿੱਖ ਕੇਵਲ ਸਿੱਖ ਹੈ ਤੇ ਸਿੱਖ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਮੰਨਦਾ ਹੈ। ਜਿਹੜਾ ਬੰਦਾ ਕਹਿੰਦਾ ਮੈਂ ਸਿੱਖ ਹਾਂ, ਜੋ ਆਪਣੇ ਨਾਮ ਪਿੱਛੇ ਗੋਤ ਤੇ ਜਾਤ ਲਾਉਂਦਾ, ਲੱਖ ਲਾਹਨਤ ਹੈ ਉਹਨੂੰ। ਇਹ ਸੱਚਾਈ ਹੈ। ਰਹਿਤ ਮਰਿਆਦਾ ਪੜ੍ਹ ਕੇ ਦੇਖ ਲਓ, ਉੱਥੇ ਜਾਤ ਤੇ ਗੋਤ ਨੂੰ ਕੋਈ ਥਾਂ ਹੈ? ਤੇ ਮਖੂ ਨੂੰ ਸਵਾਲ ਹੈ, ਮੰਨਦਾ ਅਕਾਲ ਤਖਤ ਨੂੰ ਕਿ ਕੇਵਲ ਲੋਕਾਂ ਨੂੰ ਲੜਾਉਣ ਤੱਕ ਮਤਲਬ ਹੈ ਤੁਹਾਡਾ? ਐਦਾਂ ਉਂਗਲਾਂ ਜੇ ਕਰ ਕਰਕੇ, ਘੁਮਾ ਘੁਮਾ ਕੇ, ਐਕਸ਼ਨ ਜੇ ਕਰ ਕਰਕੇ ਕੀ ਲੋਕਾਂ ਨੂੰ ਸਾਬਤ ਕਰਨਾ ਚਾਹੁੰਦੇ ਹੋ ਯਾਰ? ਤੁਸੀਂ ਇਕੱਠ ਕਰ ਲਿਆ ਲੁਧਿਆਣੇ ਵਿੱਚ ਜਾ ਕੇ, ਉਧਰੋਂ ਐਸਸੀ ਭਾਈਚਾਰੇ ਨੇ ਇਕੱਠ ਕਰ ਲੈਣਾ, ਫਿਰ ਤੁਸੀਂ ਵਿਚਾਲੇ ਖੜਨਾ ਵੀ ਨਹੀਂ, ਫਿਰ ਤੁਸੀਂ ਪਤਾ ਨਹੀਂ ਕਿੱਧਰ ਭੱਜਣਾ ਹੈ। ਮੈਂ ਇੱਕ ਬੇਨਤੀ ਕਰਨੀ ਹੈ, ਜਿਹੜੇ ਪੰਜਾਬ ਦੇ ਵਸਿੰਦੇ ਲੋਕ ਨੇ, ਮੈਂ ਕਦੇ ਵੀ ਜਾਤੀਵਾਦ ਦੀ ਗੱਲ ਨਾ ਕੀਤੀ ਹੈ ਤੇ ਨਾ ਕਰਨੀ ਹੈ। ਅਸੀਂ ਇਨਸਾਨ ਆ ਸਾਰੇ, ਭਾਵੇਂ ਕੋਈ ਜੱਟ ਬਰਾਦਰੀ ਹੈ, ਭਾਵੇਂ ਕੋਈ ਮਜ਼੍ਹਬੀ ਬਰਾਦਰੀ ਹੈ, ਭਾਵੇਂ ਕੋਈ ਚਮਾਰ ਭਾਈਚਾਰਾ ਹੈ, ਕੋਈ ਵੀ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿਹੜੇ ਫੇਸਬੁੱਕਾਂ ਤੇ ਇਹ ਜਾਤੀ ਤੌਰ ਤੇ ਮਸਲੇ ਚੱਕ ਕੇ ਮੁੱਦੇ ਭਖਾਉਂਦੇ ਨੇ, ਇਹਨਾਂ ਤੋਂ ਬਚਿਆ ਕਰੋ। ਅਸੀਂ ਇੱਥੇ ਸਾਰੇ ਰਲ ਮਿਲ ਕੇ ਇਕੱਠੇ ਰਹਿ ਰਹੇ ਹਾਂ, ਭਾਵੇਂ ਖਾਲਿਸਤਾਨੀ ਹੋਣ, ਭਾਵੇਂ ਕੋਈ ਹੋਰ ਹੋਣ, ਇਹ ਸਾਰੇ ਅੱਗ ਲਾਉਣ ਵਾਲੇ ਨੇ ਤੇ ਅੱਗ ਲਾ ਕੇ ਪਾਸੇ ਹੁੰਦੇ ਨੇ। ਇਹ ਬੇਨਤੀ ਹੈ ਮਖੂ ਨੂੰ। ਮੈਂ ਦੁਬਾਰਾ ਫੇਰ ਬੇਨਤੀ ਕਰ ਦਿੰਦਾ, ਤੂੰ ਯਾਰ ਇੱਕ ਪ੍ਰਚਾਰਕ ਹੈ, ਪ੍ਰਚਾਰਕਾਂ ਵਾਲੇ ਕੰਮ ਕਰ, ਠੀਕ ਹੈ? ਤੂੰ ਹਰ ਵਕਤ ਜੱਟਾਂ ਦੀਆਂ ਧੀਆਂ ਭੈਣਾਂ ਨੂੰ ਇਦਾਂ ਬੋਲਿਆ, ਰੰਗਰੇਟੇ ਤੇ ਪਰਚਾ ਕਰਾਵਾਂਗੇ, ਡੰਗਰ ਡਾਕਟਰ, ਕੀ ਕੁਛ ਬੋਲੀ ਜਾਂਦਾ ਯਾਰ। ਕੀ ਹੋ ਗਿਆ ਜੇ ਪਰਚਾ ਹੋ ਜਾਊਗਾ? ਉਹਨੂੰ ਫਾਂਸੀ ਥੋੜੀ ਲੱਗਣੀ ਆ। ਜਿਹੜੇ ਸਵਾਲ ਨੇ ਉਹ ਤਾਂ ਉੱਥੇ ਹੀ ਖੜੇ ਖੜੇ ਰਹਿਣਗੇ। ਹੁਣ ਜਿਹੜੇ ਜੱਟ ਨੂੰ ਗੀਤਾਂ ਦੇ ਵਿੱਚ ਫਿਲਮਾਇਆ ਗਿਆ ਹੈ, ਮੈਨੂੰ ਜਿਹੜੇ ਪੰਜਾਬ ਵਿੱਚ ਵਸਦੇ ਕਿਸਾਨ ਨੇ ਉਹ ਦੱਸ ਦਿਓ ਯਾਰ ਵੀ ਉਹ ਜੱਟ ਪੰਜਾਬ ਵਿੱਚ ਹੈਗਾ? ਜਿਹੜਾ ਜੱਟ ਗੀਤਾਂ ਦੇ ਵਿੱਚ ਫਿਲਮਾਇਆ ਗਿਆ, ਉਹ ਹੈਗਾ ਜੱਟ ਅੱਜ? ਤੇ ਮਖੂ ਵਰਗਿਆਂ ਦੇ ਛਿੱਤਰ ਫੇਰਨ ਦੀ ਲੋੜ ਨਹੀਂ ਹੈਗੀ। ਜਿਹੜੇ ਬੰਦੇ ਇਹੋ ਜਿਹੇ ਮੁੱਦੇ ਚੱਕ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਲੋਕਾਂ ਵਿੱਚ ਫਸਾਦ ਪੈਦਾ ਕਰਦੇ ਨੇ, ਇਹਨਾਂ ਦੇ ਛਿੱਤਰ ਫੇਰਨ ਦੀ ਲੋੜ ਨਹੀਂ ਹੈਗੀ। ਆ ਮਾਨ ਬਠਿੰਡੇ ਵਾਲਾ ਨਸ਼ੇੜੀ ਹੈ, ਪੀਪੀ ਸੁਖਵਿੰਦਰ ਸਿੰਘ ਕੀ ਹੈ? ਲੋਕਾਂ ਤੋਂ ਲੈ ਲੈ ਕੇ ਫੰਡ, ਫਲਾਨੀ ਕੁੜੀ ਨੂੰ ਸਾਈਕਲ ਦੇਤਾ, ਫਲਾਨੇ ਮੁੰਡੇ ਨੂੰ ਸਾਈਕਲ ਦੇਤਾ। ਤੁਹਾਡਾ ਕਿੱਤਾ ਨਹੀਂ ਹੈਗਾ।